ਨਾ 2-3 ਦਿਨ ਜੇ ਰੁਕ ਜਾਂਦੀ ਕੀ ਹੋ ਜਾਂਦਾ ਤੈਨੂੰ ਹੈ? ਨਾਲੇ ਪਤਾ ਵੀ ਮਹਿੰਦਰ ਭੜਕਿਆ ਫਿਰਦਾ, ਉਹੀ ਮੇਰੇ ਸਾਲ ਦਾ ਮਾਰ ਮੂਰ ਨਾ ਦੇਵੇ। ਕਾਹਦੇ ਵਾਸਤੇ ਮਿਲਾਇਆ ਮਿਲਣ ਨੂੰ ਰੇ?
ਤੈਨੂੰ ਮਿਲਣ ਨਹੀਂ ਆਈ।
ਹਾਂ।
ਤੈਨੂੰ ਅੱਗ ਲਾਉਣੀ ਛਾਂਪ ਫੜਾਉਣ ਆਈ ਆ, ਜਿਹਦੇ ਪਿੱਛੇ ਕੁੱਤ ਕਲੇਸ਼ ਛਿੜ ਰਿਹਾ ਗਾ ਐਡਾ।
ਬੜੀ ਸਾਂਪ ਆ।
ਹਜੇ ਪੁੱਛਦਾ ਕਿਹੜੀ ਛਾਂਪ? ਲੈ ਫੜ, ਚੈੱਕ ਕਰ ਲੈ ਇਹਨੂੰ, ਉਹੀ ਹੈ ਨਾ?
ਉਹ ਮੈਂ ਕੀ ਕਰਨਾ ਚਰਨੋਂ ਇਹਦਾ?
ਫੜ ਲੈ ਇਹਨੂੰ।
ਮੈਂ ਜਾਂ ਤੈਨੂੰ ਦੇਤੀ, ਤੂੰ ਰੱਖ ਲਾ, ਤੂੰ ਕਾ ਮੋੜਨਾ ਹੀ ਇਹਨੂੰ? ਮੈਂ ਮੰਗਿਆ ਤੇਥੋਂ ਹੈ?
ਵੀ ਮੰਗੀ ਸੀ, ਮੰਗਣ ਤਾਂ ਘਰ ਤੱਕ ਪਹੁੰਚ ਗਿਆ ਸੀ ਹੈ। ਜਦੋਂ ਨਾਲੇ
ਉਹ ਤਾਂ ਚੱਲ ਜਿਹੜੀ ਗੱਲ ਹੋ ਗਈ ਦੀ ਹਵਾ ਗਈ ਦੀ, ਮੈਂ ਦੁਬਾਰੋਂ ਤਾਂ ਨਹੀਂ ਆਇਆ ਤੇਰੇ ਕੋਲ। ਤੈਨੂੰ ਕਹਿ ਗਿਆ ਸੀ ਵੀ ਭਾਈ ਤੂੰ ਰੱਖ ਲਾ, ਤੇਰੀ ਆ, ਮੈਂ ਆਪੇ ਹੀਲਾ ਕਰ ਦੂੰ ਜਿਵੇਂ ਮਰਜ਼ੀ ਕਰਾਂ।
ਨਾ ਸਵਾਦ ਤਾਂ ਤਾਂ ਜੇ ਜੇਬ ਚੋਂ ਦਿੰਦਾ ਵੀ ਛਾਂਪ ਤਾਂ ਇਹ ਭਾਗੂ ਕੀ ਹੈ।
ਉਹ ਜਿਹਦੀ ਮਰਜ਼ੀ ਆ, ਭਾਗੂ ਮੇਰਾ, ਮੈਂ ਭਾਗੂ।
ਵੀਰੇ, ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਨਾ। ਪ੍ਰੀਤ ਹੋਰੀਆਂ ਕੀ ਸੋਚਣਗੀਆਂ? ਮੇਰੇ ਤੋਂ ਤਾਂ ਤਬਾਰੀ ਉੱਠ ਗਈ ਉਹਨਾਂ ਦੀ, ਅਗਲੀਆਂ ਸੋਚਣੀਆਂ ਚੋਰਨੀ ਹੈ ਇਹ।
ਆਪਦੀ ਮਾਂ ਦੇ ਫੇਰੇ ਲੈਣ ਜਿਹਨੇ ਜਿਹੜਾ ਕੋ ਸੋਚਣਾ, ਦੁਨੀਆ ਦਾ ਕਿਉਂ ਸੋਚਦੀ ਆ? ਤੂੰ ਐ ਸੋਚ ਵੀਰਾ ਤੇਰੇ ਬਾਰੇ ਕੀ ਸੋਚਦਾ। ਮੈਂ ਤਾਂ ਨਹੀਂ ਮਾੜਾ ਸੋਚਦਾ।
ਮੇਰੇ ਤਾਂ ਕਾਸ ਦਾ ਟਿੱਕਾ ਲਵਾਤਾ ਨਾ, ਸਾਰੇ ਕੀ ਸੋਚਦੇ ਹੋਣਗੇ, ਕੀ ਕਹਿੰਦੀ ਉਹਨਾਂ ਦੀ ਨਵੀਂ ਵਿਆਹੀ ਜਿਹੜੀ ਆਈ ਹੈ ਜੱਸੇ ਦੀ ਬਹੂ।
ਮੈਨੂੰ ਨੀ ਕਹਿੰਦੇ ਲੋਕ। ਕਹੀ ਜਾਣ ਦਾ ਕਿਉਂ ਫਰਕ ਪੈਂਦਾ ਤੈਨੂੰ ਉਹਨਾਂ ਤੋਂ, ਦੱਸ ਹੈ? ਤੂੰ ਐ ਜੇ ਨਾ ਕਰਿਆ ਕਰ, ਮੇਰਾ ਦਿਲ ਘਟਦਾ ਹੈ।
ਹਾਂ।
ਕਰਕੇ ਪੱਠ ਬਹਿ ਗਈ ਮੇਰੇ ਕੋਲ। ਮੂੰਹ ਤਾਂ ਕਰ ਲੈ, ਜੇ ਗੱਲ ਕਰਨੀ ਆ ਮੂੰਹ ਕਰਕੇ ਕਰ ਲੈ ਹੋ।
ਪੂਰੇ 15 ਸਾਲਾਂ ਦਾ ਨਾ ਤੇਰੇ ਕੰਨੀ ਮੂੰਹ ਸੀ ਆ, ਮਹਿੰਦਰ ਕੰਨੀ ਤਾਂ ਪਿੱਠ ਹੀ ਸੀ, ਪਰ ਅਸਲੀਅਤ ਤਾਂ ਹੁਣ ਪਤਾ ਲੱਗੀ ਹੈ ਵੀ ਕਿਹਦੇ ਕੰਨੀ ਮੂੰਹ ਕਰਨਾ ਤੇ ਕਿਹਦੇ ਕੰਨੀ ਪਿੱਠ ਕਰਨੀ ਹੈ।
ਆਹੋ ਆਹੋ, ਖਾ ਕੇ ਵੀਰੇ ਨੂੰ ਹੁਣ ਮਹਿੰਦਰ ਵਾਲੀ ਹੋ ਗਈ ਤੂੰ। ਠੀਕ ਆ ਭਾਈ, ਇਹ ਤਾਂ ਦੁਨੀਆਦਾਰੀ ਐ।
ਅੱਛਾ। ਤੇਰਾ ਖਾ ਲਿਆ ਹਨਾ ਤੇ ਮੇਰਾ ਕੁਛ ਨਹੀਂ ਗਿਆ।
ਨਾ ਮੈਂ ਕੀ ਖਾ ਲਿਆ ਤੇਰਾ? ਬੋਲ, ਕਿੱਦੇ ਕੀ ਲਿਆ ਤੇਰੇ ਤੋਂ ਮੈਂ, ਦੱਸ ਮੈਨੂੰ।
ਕਿੱਥੇ ਕੀ ਲਿਆ?
ਸਾਲਾ ਜਦੋਂ ਆਇਆ ਤੈਨੂੰ ਦੇ ਕੇ ਆਇਆ, ਕੀ ਲੈ ਕੇ ਆਇਆ ਤੇਥੋਂ?
ਬਸ ਲੱਗ ਗਿਆ ਸੁਣਾਉਣ, ਸੁਣਾਤੀਆਂ।
ਪਰ ਤੂੰ ਨਹੀਂ ਮੈਨੂੰ ਸੁਣਾਉਂਦੀ, ਤੂੰ ਨਹੀਂ ਸੁਣਾਉਂਦੀ ਮੈਨੂੰ, ਮੈਂ ਨਾ ਸੁਣਾਵਾਂ? ਆਹ ਦੇਖ ਲੈ ਮੇਰੇ ਸਾਲ ਦੀ ਮੇਰੀ ਸਾਰੀ ਦਾੜੀ ਚਿੱਟੀ ਹੋ ਗਈ, ਗੱਭਰੂ ਹੁੰਦਾ ਤੀ ਹੈ।
ਨਾ ਵੀਰੇ।
ਚੰਗਿਆਂ ਚੰਗਿਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਤਾਂ ਮੈਂ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ। ਤੇਰੇ ਜਵਾਕ ਹੋ ਗਿਆ, ਤੇਰਾ ਖਸਮ ਤੇਰਾ ਜਹਾਨ ਚ ਧਿਰਗ, ਮੇਰਾ ਕੀ? ਕੱਲ ਨੂੰ ਸਾਲੇ ਅੱਜ ਤਾਂ ਹੱਡ ਪੈਰ ਚੱਲਦੇ ਨੇ, ਮੈਂ ਬੁੜਾ ਹੋ ਗਿਆ, ਮੰਜੇ 'ਚ ਪੈ ਗਿਆ, ਮੈਨੂੰ ਰੋਟੀ ਕੌਣ ਦੂ? ਤੂੰ ਆਵੇਂਗੀ ਦੇਣ ਹੈਂ?
ਰੋਟੀ ਤਾਂ ਰੋਟੀ ਅੱਜ ਤੱਕ ਵੀਰੇ ਤੈਨੂੰ ਮਿਲ ਜਾਂਦੀ।
ਆਵੇਂਗੀ? ਬਲ ਚ।
ਹਾਂ, ਉਹ ਤਾਂ ਤੂੰ ਹੀ ਮੁੱਕਰਿਆ, ਤੇਰੇ ਪਿਓ ਆ ਜਿਹੜਾ ਉਹੀ ਮੁੱਕਰ ਗਿਆ, ਕਹਿੰਦਾ ਕਿ ਸਾਡੀ ਬਰਾਦਰੀ ਹੋਰ ਹੈ ਤੇ ਇਹਦੀ ਹੋਰ ਹੈ। ਹਾਂ, ਵਿਆਹ ਤਾਂ ਅੱਜ ਨੂੰ ਹੋ ਜਾਂਦਾ, ਉਹ ਤਾਂ ਜਾਤਾਂ ਪਾਤਾਂ ਪਰਖਣ ਲੱਗ ਗਏ।
ਉਹ ਮੁੱਕਰਿਆ ਕਾਣੂ ਤੀ, ਮੁੱਕਰਿਆ ਕਾਣੂ ਤੀ, ਸਾਰੀ ਕਬੀਲਦਾਰੀ ਮੇਰੀ ਸਾਲੀ ਮੇਰੇ ਪਿਓ ਦੇ ਹੱਥ ਤੀ, ਮੈਂ ਕੋਈ ਕੰਮ ਨਹੀਂ ਕਰਦਾ ਤੀ।
ਨਾ ਮੈਨੂੰ ਐਂ ਦੱਸ ਵੇ, ਮਟੀਆਂ ਤੇ ਸੌਹਾਂ ਕੌਣ ਖਾਂਦਾ ਸੀ? ਉਹ ਝੂਠੀਆਂ ਸੌਹਾਂ ਖਾਈ ਗਿਆ।
ਸੌਹਾਂ ਤੋਂ ਤਾਂ ਤੂੰ ਵੀ ਫਿਰ ਗਈ, ਮੈਂ ਨਹੀਂ ਫਿਰਿਆ। ਮੈਨੂੰ ਤਾਂ ਕਹਿੰਦੀ ਜੇ ਮੈਂ ਵਿਆਹ ਕਰਵਾ ਕੇ ਕਿਸੇ ਹੋਰ ਦਾ ਹੋ ਜਾਂਦਾ, ਤੈਨੂੰ ਨਾ ਪੁੱਛਦਾ ਚਰਨੋ। ਮੈਂ ਸੌਹਾਂ ਤੋਂ ਨਹੀਂ ਫਿਰਿਆ, ਸੌਹਾਂ ਤੋਂ ਤੂੰ ਫਿਰ ਗਈ। ਮੈਂ ਅੱਜ ਵੀ ਉੱਥੇ ਹੀ ਖੜਾ ਹੈ। ਅੱਜ ਵੀ ਛੜਾ ਵੱਜਦਾ ਮੈਂ ਤਾਂ।
ਮੈਂ ਵੀ ਉੱਥੇ ਹੀ ਖੜੀ ਆਂ। ਮੈਂ ਵੀ ਖੜੀ ਆ।
ਤੂੰ ਕਿੱਥੇ ਖੜੀ ਐ? ਤੂੰ ਤਾਂ ਬਦਲ ਗਈ ਹੁਣ, ਤੂੰ ਉਹ ਰਹੀਏ ਨਹੀਂ ਹੁਣ। ਤੈਨੂੰ ਮਹਿੰਦਰ ਪਿਆਰਾ ਹੋ ਗਿਆ, ਠੀਕ ਐ।
ਰਿਹਾ ਤਾਂ ਤੂੰ ਨੀ।
ਹਾਂ।
ਨਾ ਇਹ ਤਾਂ ਸੋਚ ਲੈਂਦਾ ਵੇ ਤੇਰੇ ਲਈ ਮੈਂ ਕੀਤਾ ਕੀ ਨਹੀਂ? ਪੂਰੇ 15 ਸਾਲ ਹੋ ਗਏ, ਵਿਆਹ ਤੋਂ ਪਹਿਲਾਂ ਦੀ ਗੱਲ ਆ, 5 ਸਾਲ ਉਹ 10 ਸਾਲ ਹੋ ਗਏ ਵਿਆਹੀ ਨੂੰ। ਮਿੰਦਰ ਨੂੰ ਤਾਂ ਵਿਚਾਰੇ ਨੂੰ ਮੈਂ ਕਦੇ ਪੁੱਛਿਆ ਵੀ ਨਹੀਂ। ਜਿੰਨਾ ਦੇਖਦੀ ਸੀ ਤੈਨੂੰ ਪਿਆਰ ਨਾਲ ਦੇਖਦੀ ਸੀ, ਤੇਰੇ ਨਾਲ ਹੀ ਮੋਹ ਪ੍ਰੇਮ ਸੀ।
ਫਿਰ ਮੈਂ ਕਿਹੜਾ ਤੇਰੇ ਵਾਸਤੇ ਕੁਝ ਕਰਿਆ ਨਹੀਂ?
ਅੱਜ ਜਿਹੜਾ ਤੇਰੇ ਪਿੱਛੇ, ਹਾਂ ਪਤਾ ਤੇਰੇ ਪਿੱਛੇ ਮਹਿੰਦਰ ਮੈਨੂੰ ਕੀ ਕੁਛ ਬੋਲਦਾ।
ਮੈਂ ਕਿਹੜਾ ਕੁਝ ਕਰਿਆ ਨਹੀਂ?
ਅੱਜ ਤੱਕ ਮੈਨੂੰ ਉਹ ਨਹੀਂ ਆਖਿਆ ਸੀ ਜਿਹੜਾ ਮੇਰੇ ਤੇ ਹੱਥ ਚੱਕਣ ਲੱਗ ਗਿਆ, ਹੁਣ ਤੇ ਤੇ ਕੁੱਟ ਸਿੱਟਦਾ ਹੈਗਾ।
ਫਿਰ ਇਹ ਚ ਮੇਰਾ ਕੀ ਕਸੂਰ ਆ ਚਰਨੋ? ਹੈ ਤੂੰ ਸਾਰਾ ਭਾਂਡਾ ਸਾਲਾ ਮੇਰੇ ਤੇ ਭੰਨਤਾ, ਮੈਨੂੰ ਮਾੜਾ ਕਰਤਾ।
ਤੇਰੇ ਕਸੂਰ ਹੈ। ਹਾਂ,
ਆਪ ਚੰਗੀ ਬਣ ਕੇ ਬਗੀ, ਸਾਲਾ ਮੈਨੂੰ ਮਾੜਾ ਕਰਤਾ ਹੈ।
ਤੈਨੂੰ ਮਾੜਾ ਕਹੂੰ? ਚੰਗੀ ਬਣ ਕੇ ਬਹਿ ਗਈ, ਕਿਹੜੇ ਪਾਸੇ ਚੰਗੀ ਬਣ ਕੇ ਬਹਿ ਗਈ? ਉਹ ਹੁਣ ਮੈਨੂੰ ਕੀ ਮੂੰਹ ਲਾਊਗਾ?
ਇਹ ਤਾਂ ਚਰਿੱਤਰ ਦੇ ਜਨਾਨੀ ਵਾਲੇ ਚਰਿੱਤਰ ਨੇ। ਉਦੋਂ ਕਿਉਂ ਨਾ ਤੈਨੂੰ ਮਹਿੰਦਰ ਦੀ ਆਈ ਹੈ?
ਹਾਂ
ਉਦੋਂ ਵੀ ਤਾਂ ਤੈਨੂੰ ਪਤਾ ਸੀ ਵੀ ਵਿਆਹੀ ਹੋਈ ਆ ਮਹਿੰਦਰ ਨਾਲ ਹੈ, ਉਹਦੀ ਕਦੋਂ ਦੀ ਮੈਨੂੰ?
ਬੇਬਸ ਵੀਰੇ, ਸ਼ਰਮ ਮੰਨ ਲਾ, ਆ ਗੱਲ ਕਹਿਣ ਤੋਂ ਪਹਿਲਾਂ ਸ਼ਰਮ ਮੰਨ ਲਾ, ਸ਼ਰਮ ਮੰਨ ਲਾ।
ਤੈਨੂੰ ਤਾਂ ਸ਼ਰਮ ਆਉਂਦੀ ਨਹੀਂ ਸਾਲੀ, ਮੈਂ ਹੀ ਮੰਨੀ ਜਾਵਾਂ, ਫਾਹਾ ਲੈ ਲਾ, ਮੈਂ ਮਰ ਜਾ ਹੈ।
ਮਰ ਜਾ, ਮਰ ਜਾ, ਉਹਦੀ ਮਰ ਜਾਂਦਾ, ਪਰ ਆਹ ਦਿਨ ਤਾਂ ਮੈਨੂੰ ਨਾ ਦੇਖਣੇ ਪੈਂਦੇ ਹੈ।
ਸੁੱਖ ਮਿਲ
ਮੈਂ ਘਰ ਦੀ ਨਾ ਘਰ ਦੀ ਰਹੀ, ਦੱਸ ਮੈਂ ਕਿੱਧਰ ਜਾਵਾਂ?
ਆ। ਹੁਣ ਤੂੰ ਕਹਿੰਦੀ ਆ ਮੈਨੂੰ ਵੀ ਮਰ ਜਾ, ਸਾਰੇ ਲੋਕ ਦਾ ਕਹਿੰਦੇ ਹੀ ਤੇ ਹੁਣ ਤੂੰ ਵੀ ਕਹਿਣ ਲੱਗ ਗਈ।
ਆ ਚੱਕ, ਆ ਚੱਕ ਆਪਦੀ ਛਾਂਪ, ਅੱਗ ਲੱਗੇ ਤੇਰੀ ਛਾਂਪ ਖੜ ਕੇ। ਮੈਂ ਤਾਂ ਉਹਨਾਂ ਨੂੰ ਕਹਿਣੀ ਆ ਕੁਮਾਰੀਆਂ ਕੁੜੀਆਂ ਨੂੰ ਜਿਹੜੀਆਂ ਵਿਆਹ ਤੋਂ ਪਹਿਲੇ ਸੁਪਨੇ ਦੇਖਣ ਲੱਗ ਜਾਂਦੀਆਂ, ਸਾਡੇ ਲਈ ਆਹ ਕਰੂਗਾ, ਸਾਡੇ ਲਈ ਆਹ ਕਰੂਗਾ। ਲੋੜ ਨਹੀਂ, ਅੱਜ ਤੋਂ ਬਾਅਦ ਮੈਨੂੰ ਬੁਲਾਉਣ ਦੀ ਲੋੜ ਨਹੀਂ। ਤੇਰਾ ਰਾਹ ਅੱਡ ਤੇ ਮੇਰਾ ਰਾਹ ਅੱਡ। ਹਾਂ, ਦੇਖ ਲਿਆ ਮੈਂ ਤੈਨੂੰ।
ਵਗ ਜਾ, ਵਗ ਜਾ ਜਿੱਥੇ ਜਾਣਾ, ਜਿੱਥੇ ਮਰਜੀ ਜਾ ਕੇ ਖੇ ਖਾ, ਵੱਜੇਗੀ ਤਾਂ ਮੇਰੇ ਵਾਲੀ। ਤੇ ਇਸ ਸਾਲੇ ਦੀ ਹੁਣ ਰੰਗ ਬਦਲਦੀ ਆ ਇਹ ਹੈ। ਇਹ।
ਮੇਰਾ ਬਣ ਕੇ ਰਹੇਗਾ ਭਾਈ, ਤੇਰਾ ਸਾਰਾ ਕੁਛ ਹੈ ਜੀ।